ਸਾਡੇ ਬਜ਼ੁਰਗ ਸਾਨੂੰ ਇਹ ਕਹਿ ਗਏ ਕਿ ਜਿਹੜੇ ਮਹਿਮਾਨ ਨੇ ਉਹ ਰੱਬ ਦਾ ਦੂਸਰਾ ਰੂਪ ਹੁੰਦੇ ਨੇ। ਸਾਡੇ ਘਰਾਂ ਦੇ ਵਿੱਚ ਪ੍ਰਾਹੁਣਚਾਰੀ ਜਿਹੜੀ ਹੈ, ਉਹ ਅਸੀਂ ਬਹੁਤ ਖੁੱਲ੍ਹੇ ਦਿਲ ਨਾਲ ਹੁੰਦੀ ਦੇਖੀ ਹੈ। ਮਹਿਮਾਨਾਂ ਦਾ ਆਦਰ ਸਤਿਕਾਰ ਮਾਣ ਕਰਨਾ, ਇਹ ਚੀਜ਼ਾਂ ਜਿਹੜੀਆਂ ਸਾਡੇ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅਨਿੱਖੜਵਾਂ ਹਿੱਸਾ ਸੀ, ਜਿਹੜਾ ਹੁਣ ਕਿਤੇ ਨਾ ਕਿਤੇ ਘੱਟ ਗਿਆ ਜਾਂ ਉਹ ਖਤਮ ਹੀ ਹੁੰਦਾ ਜਾ ਰਿਹਾ। ਮੇਰਾ ਖਿਆਲ ਜਿਹੜੀਆਂ ਸਾਡੀਆਂ ਪੀੜ੍ਹੀਆਂ ਉਹਨਾਂ ਤੱਕ ਤਾਂ ਬਹੁਤ ਜ਼ਿਆਦਾ ਹੈ। ਅੱਗੋਂ ਬੱਚੇ ਜਿਹੜੇ ਨੇ ਉਹ ਘਰਾਂ ਦੇ ਵਿੱਚ ਮਹਿਮਾਨਾਂ ਨੂੰ ਸੱਦਣਾ, ਮਹਿਮਾਨਾਂ ਨੂੰ ਅਟੈਂਡ ਕਰਨਾ, ਮਹਿਮਾਨਾਂ ਨੂੰ ਰੱਖਣਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਉਹ ਬੋਝ ਲੱਗਦਾ। ਉਹਦੇ ਕਾਰਨ ਵੀ ਉਹਨਾਂ ਦੇ ਆਪਣੇ ਹੋ ਸਕਦੇ ਨੇ, ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਵੀ ਹੋ ਸਕਦੀਆਂ ਨੇ। ਪਰ ਜਦੋਂ ਅਜਿਹਾ ਮਾਹੌਲ ਬਣ ਜਾਵੇ, ਫਿਰ ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਸਾਨੂੰ ਵੀ ਕੋਈ ਉੱਦਾਂ ਹੀ ਟਰੀਟ ਕਰਦਾ, ਸਾਨੂੰ ਵੀ ਨਹੀਂ ਕੋਈ ਅਟੈਂਡ ਕਰਦਾ, ਤਾਂ ਫਿਰ ਭਾਈਚਾਰਕ ਸਾਂਝ ਕਿੱਦਾਂ ਦੀ ਰਹਿ ਗਈ? ਕਹਿੰਦੇ ਨੇ ਜਿਹੜਾ ਮਹਿਮਾਨ ਹੈ ਉਹ ਆਪਣੀ ਕਿਸਮਤ ਦਾ ਸਾਡੇ ਘਰਾਂ 'ਚ ਆ ਕੇ ਜਾਂ ਅਸੀਂ ਦੂਸਰੇ ਦੇ ਘਰਾਂ ਦੇ ਵਿੱਚ ਜਾ ਕੇ ਮਹਿਮਾਨ ਬਣ ਕੇ ਖਾਂਦੇ ਹਾਂ। ਕੋਈ ਤੁਹਾਡੇ ਘਰੋਂ ਨਹੀਂ ਖਾਂਦਾ, ਹਰ ਇੱਕ ਦਾ ਆਪਣੀ ਤਕਦੀਰ ਹੈ, ਆਪਣਾ ਦਾਣਾ ਜਿਹੜਾ ਹੈ ਉਹਨੇ ਚੁਗਣਾ ਹੀ ਚੁਗਣਾ। ਜਦੋਂ ਉਹਨੇ ਆ ਕੇ ਆਪਣਾ ਦਾਣਾ ਚੁਗਣਾ ਹੀ ਚੁਗਣਾ, ਤਾਂ ਫਿਰ ਮੱਥੇ ਵੱਟ ਪਾਉਣ ਦਾ ਜਾਂ ਉਹਨੂੰ ਖੁੱਲ੍ਹੇ ਦਿਲ ਨਾਲ ਜਾਂ ਖਿੜੇ ਮੱਥੇ ਜਾਂ ਜਿਹਨੂੰ ਕਹਿੰਦੇ ਹੁੰਦੇ ਕਿ ਦੋਵੇਂ ਬਾਹਾਂ ਪਿਆਰ ਦੀਆਂ ਖੋਲ੍ਹ ਕੇ ਕਿਉਂ ਨਹੀਂ ਅਸੀਂ ਮਿਲਦੇ, ਇਹ ਵੱਡਾ ਸਵਾਲ ਹੈ। ਇਹਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ ਕਿ ਸਾਡੇ ਕੋਲੋਂ ਕੋਈ ਨਹੀਂ ਖਾਂਦਾ ਅਤੇ ਅਸੀਂ ਕਿਸੇ ਦਾ ਨਹੀਂ ਖਾਂਦੇ। ਸਾਡਾ ਹਿਸਾਬ ਕਿਤਾਬ ਹੈ, ਸਾਡਾ ਦਾਣਾ ਪਾਣੀ ਹੈ, ਉਹ ਹਰ ਇੱਕ ਨੇ ਚੁਗਣਾ ਹੀ ਚੁਗਣਾ, ਜਿੱਥੇ ਵੀ ਹੈ ਉਹਨੇ ਉਹ ਖਾਣਾ ਹੀ ਖਾਣਾ। ਕਈ ਵਾਰੀ ਅਸੀਂ ਆਮ ਦੇਖਦੇ ਹਾਂ ਕਿ ਅਸੀਂ ਉੱਥੇ ਜਾਣਾ ਵੀ ਨਹੀਂ ਚਾਹੁੰਦੇ ਹੁੰਦੇ, ਫਿਰ ਵੀ ਅਸੀਂ ਚਲੇ ਜਾਂਦੇ ਹਾਂ ਅਤੇ ਕੋਈ ਸਾਡੇ ਨਹੀਂ ਵੀ ਆਉਣਾ ਚਾਹੁੰਦਾ, ਅਤੇ ਅਜਿਹੇ ਮੌਕੇ 'ਤੇ ਹੁੰਦਾ ਕਿ ਉਹ ਆਪਣੇ ਹਿੱਸੇ ਦੀ ਰੋਟੀ, ਚਾਹ, ਪਾਣੀ ਖਾ ਜਾਂਦਾ। ਘਰ ਵਿੱਚ ਆਇਆ ਮਹਿਮਾਨ ਜਿਹੜਾ ਹੈ ਉਹਨੂੰ ਸਤਿਕਾਰ ਨਾਲ ਬੁਲਾਉਣਾ, ਇਹ ਸਾਡੇ ਕਦਰਾਂ ਕੀਮਤਾਂ ਦੇ ਵਿੱਚ ਆਉਂਦਾ। ਜੇ ਅਸੀਂ ਆਏ ਮਹਿਮਾਨ ਨੂੰ ਅਟੈਂਡ ਨਹੀਂ ਕਰਦੇ ਜਾਂ ਉਹਨੂੰ ਸਤਿਕਾਰ ਨਹੀਂ ਦਿੰਦੇ, ਤੁਸੀਂ ਅਗਲੇ ਨੂੰ ਤਾਂ ਜੋ ਕਹਿੰਦੇ ਕਹਿੰਦੇ, ਤੁਸੀਂ ਆਪਣਾ ਕਿਰਦਾਰ ਜਿਹੜਾ ਹੈ ਉਹ ਵੀ ਅਗਲੇ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੰਦੇ ਆ। ਕੋਈ ਤੁਹਾਡੀ ਚਾਹ ਦਾ ਭੁੱਖਾ ਨਹੀਂ ਹੁੰਦਾ, ਜਾਂ ਅਸੀਂ ਜਦੋਂ ਕਿਸੇ ਦੇ ਘਰ ਜਾਂਦੇ ਹਾਂ ਤਾਂ ਅਸੀਂ ਚਾਹ ਪੀਣ ਨਹੀਂ ਜਾਂਦੇ। ਇੱਕ ਪਿਆਰ ਹੁੰਦਾ, ਇੱਕ ਸਾਂਝ ਹੁੰਦਾ, ਇੱਕ ਦੂਜੇ ਦੀ ਇੱਜ਼ਤ ਅਤੇ ਰਿਸਪੈਕਟ ਹੁੰਦੀ ਹੈ। ਜਦੋਂ ਵੀ ਕੋਈ ਘਰ ਆਉਂਦਾ, ਖੁੱਲ੍ਹੇ ਦਿਲ ਨਾਲ ਉਹਨੂੰ ਅਟੈਂਡ ਕਰੋ, ਜੋ ਤੁਹਾਡੇ ਕੋਲ ਹੈ ਮੇਰੇ ਮਦਰ ਕਹਿੰਦੇ ਹੁੰਦੇ ਸੀਗੇ, ਦਾਦੀ ਜੀ ਵੀ ਅਸੀਂ ਕਹਿੰਦੇ ਸੁਣੇ ਕਿ ਖਿੜੇ ਮੱਥੇ ਜਿਹੜਾ ਹੈ ਹੱਸ ਕੇ ਕਿਸੇ ਨੂੰ ਤੁਸੀਂ ਅਚਾਰ ਨਾਲ ਰੋਟੀ ਖਵਾ ਦਿਓ, ਉਹ ਵੀ ਜਿਹੜੀ ਹੈ ਉਹ ਅਗਲਾ ਖੁਸ਼ੀ ਦੇ ਨਾਲ ਖਾਂਦਾ ਔਰ ਸਤਿਕਾਰ ਉਹਨੂੰ ਮਿਲਦਾ ਅਤੇ ਉਹਨੂੰ ਅੱਛਾ ਲੱਗਦਾ। ਅਤੇ ਜੇ ਦਸ ਚੀਜ਼ਾਂ ਤੁਸੀਂ ਉਹਦੇ ਅੱਗੇ ਬਣਾ ਕੇ ਰੱਖ ਦਿੱਤੀਆਂ ਅਤੇ ਚੁੜ ਚੁੜ ਕੀਤੇ ਅਤੇ ਉਹਨੂੰ ਅਟੈਂਡ ਚੰਗ ਪਿਆਰ ਦੇ ਨਾਲ ਨਹੀਂ ਕੀਤਾ, ਅਤੇ ਉਹ ਦਸ ਚੀਜ਼ਾਂ ਜਿਹੜੀਆਂ ਨੇ ਉਹਨੂੰ ਚੰਗੀਆਂ ਨਹੀਂ ਲੱਗਣਗੀਆਂ। ਹਰ ਇੱਕ ਪਿਆਰ ਚਾਹੁੰਦਾ, ਹਰ ਇੱਕ ਕੋਈ ਸਤਿਕਾਰ ਚਾਹੁੰਦਾ, ਅਸੀਂ ਵੀ ਇਹੋ ਹੀ ਚਾਹੁੰਦੇ ਹਾਂ। ਜਦੋਂ ਅਸੀਂ ਕਿਸੇ ਦਾ ਸਤਿਕਾਰ ਨਹੀਂ ਕਰਦੇ ਘਰ ਦੇ ਵਿੱਚ, ਤਾਂ ਤੁਹਾਡੀ ਪਰਵਰਿਸ਼ ਜਿਹੜੀ ਹੈ ਉਹ ਆਪਣੇ ਆਪ ਲੋਕਾਂ ਨੂੰ ਸਮਝ ਆ ਜਾਂਦੀ। ਬਹੁਤ ਵਾਰੀ ਕਹਿਣ ਦੀ ਜਾਂ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ। ਕਈ ਵਾਰੀ ਆਪਣੇ ਆਪ ਜਿਹੜੇ ਨੇ, ਹਰ ਇਨਸਾਨ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਸਿਆਣਾ ਹੈ। ਇਹ ਕਦੀ ਨਾ ਸਮਝੋ ਕਿ ਅਗਲਾ ਤੁਹਾਡੇ ਕੀਤੇ ਹੋਏ ਕੰਮ ਨੂੰ ਸਮਝਦਾ ਨਹੀਂ ਜਾਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਅਤੇ ਸਾਨੂੰ ਕੁਛ ਸਮਝ ਨਹੀਂ ਆਉਂਦੀ। ਬਹੁਤ ਚੀਜ਼ਾਂ ਸਮਝ ਆ ਜਾਂਦੀਆਂ। ਮਹਿਮਾਨ ਜਿਹੜਾ ਹੈ ਉਹ ਵੀ ਚਾਹੇ ਕੋਈ ਵੀ ਰਿਸ਼ਤਾ ਹੋਵੇ, ਦੋਸਤ ਹੋਵੇ, ਰਿਸ਼ਤੇਦਾਰੀ ਹੋਵੇ, ਕੋਈ ਵੀ ਹੋਵੇ, ਉਹਨੂੰ ਵੀ ਸਮਝ ਆਉਂਦੀ ਹੈ। ਅਤੇ ਜੇ ਉਹ ਸਾਨੂੰ ਸਮਝ ਆਉਂਦੀ ਅਤੇ ਉਹਨੂੰ ਸਮਝ ਆਉਂਦੀ, ਤਾਂ ਫਿਰ ਗਲਤ ਤਰੀਕੇ ਦੇ ਨਾਲ ਜਾਂ ਖਿੜੇ ਮੱਥੇ ਨਾ ਅਗਲੇ ਨੂੰ ਅਟੈਂਡ ਕਰਨ ਦਾ ਕੀ ਤੁਕ ਬਣਦੀ ਹੈ? ਮੇਰੇ ਹਿਸਾਬ ਨਾਲ ਤਾਂ ਨਹੀਂ ਬਣਦੀ। ਜਦੋਂ ਕੁਦਰਤ ਨੇ ਉਹਦਾ ਦਾਣਾ ਪਾਣੀ ਲਿਖਿਆ ਹੋਇਆ ਜਾਂ ਉਹਦਾ ਸਾਡੇ ਨਾਲ ਹਿਸਾਬ ਕਿਤਾਬ ਜਾਂ ਸਾਡਾ ਕਿਸੇ ਦੇ ਨਾਲ ਹਿਸਾਬ ਕਿਤਾਬ ਹੈ, ਤਾਂ ਖੁਸ਼ ਰਹੋ, ਖੁਸ਼ ਹੋ ਕੇ ਅਗਲੇ ਨੂੰ ਅਟੈਂਡ ਕਰੋ, ਉਹਨੂੰ ਮਾਣ ਸਤਿਕਾਰ ਦਿਓ, ਇੱਜ਼ਤ ਦਿਓ। ਤੁਹਾਡੇ ਘਰ ਆਇਆ, ਉਹ ਆਪਣਾ ਦਾਣਾ ਪਾਣੀ ਚੁਣਨ ਆਇਆ, ਉਹ ਤੁਹਾਡੇ 'ਤੇ ਕੋਈ ਜਾਂ ਤੁਸੀਂ ਉਹਦੇ 'ਤੇ ਕੋਈ ਅਹਿਸਾਨ ਨਹੀਂ ਕਰਦੇ ਜੇ ਤੁਸੀਂ ਉਹਨੂੰ ਸਤਿਕਾਰ ਨਾਲ ਬੁਲਾਉਂਦੇ ਨਹੀਂ, ਪਿਆਰ ਨਾਲ ਵਿਸ਼ ਨਹੀਂ ਕਰਦੇ, ਅਤੇ ਉਹ ਅਗਲਾ ਜਿਹੜਾ ਹੈ ਉਹ ਤੁਹਾਡਾ ਸਾਰਾ ਕਿਰਦਾਰ ਜਿਹੜਾ ਉਹ ਪੜ੍ਹ ਕੇ ਚਲਿਆ ਜਾਂਦਾ। ਜੇ ਤੁਸੀਂ ਮੱਥੇ ਵੱਟ ਪਾਉਂਦੇ ਹੋ ਤਾਂ ਵੀ ਉਹ ਪੜ੍ਹ ਕੇ ਚਲਿਆ ਜਾਂਦਾ। ਖਾਣਾ ਤਾਂ ਉਹਨੇ ਹੈ ਆਪਣੇ ਹਿੱਸੇ ਦਾ, ਆਪਣਾ ਦਾਣਾ ਜੋ ਉਹਦਾ ਕੁਦਰਤ ਵੱਲੋਂ ਜਾਂ ਉਹਦਾ ਹਿਸਾਬ ਕਿਤਾਬ ਹੈ, ਉਹਨੇ ਖਾਣਾ ਹੀ ਖਾਣਾ। ਪਰ ਤੁਹਾਡੀ ਜਿਹੜੀ ਸ਼ਖਸੀਅਤ ਹੈ, ਤੁਹਾਡਾ ਜੋ ਹੈ ਵਿਹਾਰ ਹੈ, ਉਹ ਪੜ੍ਹ ਕੇ ਉਹ ਚਲਿਆ ਜਾਂਦਾ। ਸੋ ਜਦੋਂ ਵੀ ਕੋਈ ਆਉਂਦਾ, ਖੁੱਲ੍ਹੇ ਦਿਲ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਹਨੂੰ ਅਟੈਂਡ ਕਰੋ। ਖੁਸ਼ ਖੁਸ਼ੀ ਖੁਸ਼ੀ ਜੋ ਵੀ ਹੈ ਤੁਹਾਡੇ ਕੋਲ ਉਹ ਖਿਲਾਓ। ਜ਼ਰੂਰੀ ਨਹੀਂ ਤਿੰਨ ਤਰੀਆਂ ਤਰ੍ਹਾਂ ਦੀਆਂ ਸਬਜ਼ੀਆਂ, ਦਾਲਾਂ, ਕੁਛ ਵੀ ਨਹੀਂ। ਕਿਸੇ ਨੂੰ ਉਹਨਾਂ ਚੀਜ਼ਾਂ ਦੀ ਭੁੱਖ ਨਹੀਂ ਹੁੰਦੀ। ਜਦੋਂ ਅਸੀਂ ਜਾਂਦੇ, ਸਾਨੂੰ ਵੀ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਤੋਂ ਪਰੇ ਹੋ ਰਹਿਣਾ ਚਾਹੀਦਾ। ਜਿਹੜਾ ਬੰਦਾ ਤੁਹਾਨੂੰ ਪਿਆਰ ਨਾਲ, ਸਤਿਕਾਰ ਨਾਲ, ਇੱਜ਼ਤ ਦੇ ਨਾਲ ਬੁਲਾਉਂਦਾ, ਤੁਹਾਡੇ ਗਏ ਤੋਂ ਖੁਸ਼ ਹੁੰਦਾ, ਉਹ ਚਾਹੇ ਅਚਾਰ ਨਾਲ ਵੀ ਰੋਟੀ ਖਵਾਵੇ, ਉਹ ਵੀ ਤੁਹਾਨੂੰ ਸਵਾਦ ਲੱਗੇਗੀ। ਅਤੇ ਜੇ ਅਸੀਂ ਅਗਲੇ ਨੂੰ ਪਿਆਰ ਸਤਿਕਾਰ ਦੇ ਨਾਲ ਬਹੁਤ ਸਾਦਾ ਭੋਜਨ ਖਵਾਉਂਦੇ, ਅਗਲੇ ਨੂੰ ਉਹ ਵੀ ਅੱਛਾ ਲੱਗਦਾ। ਸੋ ਘਰ ਆਏ ਮਹਿਮਾਨ ਦੀ ਇੱਜ਼ਤ ਕਰੋ। ਜੋ ਵੀ ਹੈ ਤਿਲ ਫੁੱਲ ਜਿੱਦਾਂ ਦਾ ਤੁਹਾਡੇ ਕੋਲ ਬਣਿਆ ਹੁੰਦਾ, ਸਾਦਾ ਭੋਜਨ ਜਿੱਦਾਂ ਦਾ ਵੀ ਤੁਸੀਂ ਖਾਂਦੇ ਹੋ, ਜੋ ਤੁਹਾਡੇ ਕੋਲ ਹੈ ਉਹ ਦਿਓ, ਪਰ ਦਿਓ ਪਿਆਰ ਨਾਲ, ਸਤਿਕਾਰ ਨਾਲ, ਖੁਸ਼ ਹੋ ਕੇ। ਉਹਦੇ ਵਰਗੀ ਰੀਸ ਕੋਈ ਨਹੀਂ। ਵਿਚਾਰ ਕਰਿਓ ਜਰਾ ਇਹਦੇ 'ਤੇ। Thank you, ਸ਼ੁਕਰੀਆ, ਮਿਹਰਬਾਨੀ।